ਘੱਟ ਆਮਦਨ ਦਾ ਸਰਟੀਫਿਕੇਟ ਬਣਾ ਕੇ ਇੱਕ school ਦੀ principal ਆਪਣੀ ਬੇਟੀ ਲਈ ਹੀ ਵਜ਼ੀਫਾ ਲੈਂਦੀ ਰਹੀ ਤੇ ਜਿਹੜੇ ਬੰਦੇ ਨੂੰ, ਜਿਹੜੇ ਇੱਕ ਡਿਜ਼ਰਵਿੰਗ ਬੰਦੇ ਨੂੰ, ਡਿਜ਼ਰਵਿੰਗ ਬੱਚੇ ਨੂੰ ਵਜ਼ੀਫਾ ਮਿਲਣਾ ਚਾਹੀਦਾ ਸੀਗਾ, ਉਸ ਨੂੰ ਵਜ਼ੀਫਾ ਨਹੀਂ ਮਿਲਿਆ। ਜਦੋਂ ਪੂਰੇ ਪਿੰਡ 'ਚ ਗੱਲ ਉੱਡ ਗਈ ਤਾਂ ਪੂਰਾ ਪਿੰਡ ਇਕੱਠਾ ਹੋ ਗਿਆ ਅਤੇ ਘੇਰ ਲਿਆ school ਤੇ ਸਾਹਮਣੇ ਖੜੇ ਹੋ ਗਏ principal ਦੇ ਦਫ਼ਤਰ ਦੇ ਤੇ ਉੱਚੀ ਉੱਚੀ ਨਾਰੇ ਲਗਾਣੇ ਸ਼ੁਰੂ ਕਰ ਦਿੱਤੇ। ਨਾਲ ਦੇ ਨਾਲ ਇਹ ਵੀ ਮੰਗ ਕੀਤੀ ਕਿ principal ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜਿਸ ਤੋਂ ਬਾਅਦ ਸਿਰਫ ਇੰਨਾ ਹੀ ਨਹੀਂ ਹੋਇਆ, ਉਲਟਾ principal ਨੇ ਵੀ ਤੈਸ਼ ਵਿੱਚ ਆ ਕੇ, ਚੌੜ ਵਿੱਚ ਆ ਕੇ ਉਹਨਾਂ ਬੰਦਿਆਂ ਤੇ ਹੀ ਉਲਟਾ ਪਰਚਾ ਦਰਜ ਕਰ ਦਿੱਤਾ। ਜੀ ਹਾਂ, ਇੱਕ ਘਟਨਾ ਵਾਪਰੀ ਹੈ ਜਿੱਥੇ ਸਰਕਾਰੀ ਵਜ਼ੀਫਾ ਲੈਣ ਦੇ ਪਿੱਛੇ ਇੱਕ principal ਨੇ ਆਪਦੇ ਅ, ਘਰ ਵਾਲੇ ਦਾ ਇੱਕ ਜਾਅਲੀ ਸਰਟੀਫਿਕੇਟ ਬਣਾਇਆ, ਜਾਅਲੀ ਆਮਦਨ ਦਾ ਸਰਟੀਫਿਕੇਟ ਬਣਾਇਆ, ਜਿਸ ਤੋਂ ਬਾਅਦ ਆਪਣੀ ਬੇਟੀ ਦਾ ਪੂਰਾ ਇੱਕ ਸਾਲ ਵਾਸਤੇ ਜਿਹੜਾ ਵਜ਼ੀਫਾ ਸਰਕਾਰ ਤੋਂ ਮਿਲਦਾ ਹੈ, ਯਾਨੀ scholarships ਜਿਹੜੀ ਮਿਲਦੀ ਹੈ, ਉਹ ਇੱਕ ਸਾਲ scholarships ਲਈ। ਜਦੋਂ ਪੂਰੇ ਪਿੰਡ 'ਚ ਗੱਲ ਉੱਡ ਗਈ ਕਿ ਜਿਹੜੇ ਬੰਦੇ ਦਾ ਕਿ ਜਿਹੜੇ ਅ, ਇੱਕ ਜ਼ਰੂਰਤਮੰਦ ਬੰਦੇ ਨੂੰ, ਬੱਚੇ ਨੂੰ ਵਜ਼ੀਫਾ ਮਿਲਣਾ ਚਾਹੀਦਾ ਸੀ, ਉਸ ਦਾ ਵਜ਼ੀਫਾ ਉਸ ਨੂੰ ਨਹੀਂ ਮਿਲਿਆ, ਸਗੋਂ principal ਨੇ ਖੁਦ ਆਪ ਦੀ ਬੇਟੀ ਵਾਸਤੇ ਵਜ਼ੀਫਾ ਲੈ ਲਿਆ, ਤਾਂ ਪੂਰਾ ਪਿੰਡ ਇਕੱਠਾ ਹੋ ਗਿਆ ਅਤੇ ਮੰਗ ਕੀਤੀ ਕਿ ਇਸ principal ਦੀ ਬਦਲੀ ਕੀਤੀ ਜਾਵੇ ਤਾਂ ਹੀ ਅਸੀਂ ਧਰਨੇ ਤੋਂ ਉੱਠਾਂਗੇ। ਸਿਰਫ ਇੰਨਾ ਹੀ ਨਹੀਂ, ਪਿੰਡ ਵਾਲਿਆਂ ਦੇ ਵੀ ਇਲਜ਼ਾਮ ਨੇ ਕਿ ਪਿੰਡ ਦੇ ਉਸੇ school ਵਿੱਚ ਆਰਓ ਦਾ ਪਾਣੀ ਖਰਾਬ ਹੈ, school ਅ, school ਪ੍ਰਸ਼ਾਸਨ ਵੱਲੋਂ ਕੋਈ ਕੰਮ ਨਹੀਂ ਕੀਤਾ ਜਾਂਦਾ। ਜੇਕਰ ਪ੍ਰਸ਼ਾਸਨ ਕੋਈ ਕੰਮ ਕਰਦਾ ਹੈ ਤਾਂ principal ਵੱਲੋਂ ਉਸ ਕੰਮ ਤੇ ਮੋਹਰ ਜਿਹੜੀ ਹੈ ਨਹੀਂ ਲਗਾਈ ਜਾਂਦੀ, ਜਿਸ ਕਰਕੇ ਪੂਰਾ ਪਿੰਡ ਇਕੱਠਾ ਹੋ ਗਿਆ। ਹੁਣ ਇਸ ਪੂਰੇ ਮਾਮਲੇ ਵਿੱਚ ਪਿੰਡ ਵਾਲਿਆਂ ਦਾ ਕੀ ਕਹਿਣਾ ਹੈ, ਕਿਹੜੀ ਕਿਹੜੀ ਮੰਗਾਂ ਨੇ, ਕਿਹੜੇ ਮਸਲੇ ਲੈ ਕੇ ਉੱਥੇ ਇਕੱਠੇ ਹੋਏ ਨੇ, ਇੱਕ ਵਾਰ ਤੁਹਾਨੂੰ ਪਿੰਡ ਵਾਲਿਆਂ ਕੋਲੋਂ ਲੈ ਕੇ ਚੱਲਦੇ ਹਾਂ।
ਤਜਿੰਦਰ ਸਿੰਘ ਨਾਂ ਹੈ ਜੀ ਮੇਰਾ।
ਅੱਛਾ, ਕਿਉਂ school ਦੇ ਬਾਹਰ ਕੀ ਬੈਠੇ, ਕੀ ਕਾਰਨ?
ਅਸੀਂ ਜੀ ਕਾਰਨ ਇਹ ਆ ਵੀ ਜਿਹੜੀ ਮੈਡਮ ਮੁੱਖ ਆਪਣੇ ਹੈਗੀ ਆ ਮੁੱਖ ਅਧਿਆਪਕਾ, ਇਹਨੇ ਆਪਣੀ ਗਲਤੀ ਨਾਲ ਆਂਦੀ ਆ ਮੇਰੇ ਕੋਲ ਵਜ਼ੀਫਾ ਲਿਆ ਗਿਆ ਬੇਟੀ ਆਪਣੀ ਦਾ। ਜਿਹੜੇ ਬੱਚਿਆਂ ਦਾ ਹੱਕ ਬਣਦਾ ਸੀ ਉਹਨਾਂ ਨੂੰ ਨਹੀਂ ਦਿੱਤਾ ਗਿਆ। ਨੌਵੀਂ ਕਲਾਸ ਦਾ ਇਹਨੇ ਲੈ ਲਿਆ ਵਾ ਤੇ ਦਸਵੀਂ ਦਾ ਇਹਨੇ ਅਪਲਾਈ ਕੀਤਾ ਵਾ। ਤੇ ਸਾਡੇ ਜੀ ਛੇ ਮੌਤਾਂ ਪਿੰਡ 'ਚ ਹੋਈਆਂ ਨੇ ਇਨਫੈਕਸ਼ਨ ਨਾਲ। ਤੇ ਪ੍ਰਸ਼ਾਸਨ ਵੱਲੋਂ ਬੇਨਤੀ ਆ ਵੀ ਜਿਹੜਾ ਪ- ਅਹ ਨਲਕਿਆਂ ਦਾ ਪਾਣੀ ਆ ਚਾਹੇ ਘਰ ਦਾ ਪਾਣੀ, ਉਹ ਨਹੀਂ ਪੀਣਾ।
ਭਾਜੀ, ਅੱਜ ਧਰਨੇ ਦੀ ਗੱਲ ਕਰੋ, school ਦੇ ਬਾਹਰ ਜਿਹੜਾ ਧਰਨਾ ਲੱਗਿਆ, ਗੱਲ ਉਹਦੀ ਕਰਦੇ ਆ।
ਹਾਂਜੀ।
ਇਨਫੈਕਸ਼ਨ ਦੀ ਗੱਲ ਬਾਤ ਕਰਦੇ ਆ, ਅੱਛਾ, ਕੀ ਕਾਰਵਾਈ ਕੀ
ਆਰਓ ਵੀ ਖਰਾਬ ਹੈ ਇੱਥੇ ਜੀ, ਕੀਤਾ ਇਹਨੇ ਨਹੀਂ ਠੀਕ ਕਰਵਾਇਆ। ਅਸੀਂ ਤੁਹਾਨੂੰ ਵਿਖਾ ਸਕਦੇ ਹਾਂ ਜੀ।
ਹੋਰ school ਦੇ ਮੈਂ ਜੇ- ਜਿਹੜੇ ਅੱਜ ਬੈਠੇ ਆ school ਦੇ ਖਿਲਾਫ ਧਰਨਾ, ਮੇਨ ਗੱਲ ਹੈ ਵਜ਼ੀਫੇ ਦੀ?
ਨਹੀਂ ਜੀ, school ਦੇ ਵਿੱਚ ਜਿਹੜੇ ਗਰਾਂਟਾਂ ਆਈਆਂ ਨੇ ਉਹ ਸਭ ਨੇ ਖੁਰਦ-ਬੁਰਦ ਕੀਤੀਆਂ। ਜੇ ਇਹਨੂੰ ਪੁੱਛਿਆ ਵੀ ਹਿਸਾਬ ਪੁੱਛਿਆ ਵਾ ਤੇ ਅੱਗੋਂ ਆਂਦੀ ਤੁਸੀਂ ਕੌਣ ਹਿਸਾਬ ਲੈਣ ਵਾਲੇ, ਤੁਸੀਂ ਕੌਣ ਜੇ? ਅਸੀਂ ਮੁੱਖ ਮੰਤਰੀ ਨੂੰ, ਸਿੱਖਿਆ ਮੰਤਰੀ ਨੂੰ, ਐਸਐਸਪੀ ਦਫ਼ਤਰ, ਡੀਓ ਦਫ਼ਤਰ, ਛੇ ਮਹੀਨੇ ਹੋ ਗਏ ਆ, ਕੋਈ ਇਹਨਾਂ ਨੇ ਕਾਰਵਾਈ ਨਹੀਂ ਕੀਤੀ। ਜੇ ਨਾ ਇਹਨਾਂ ਨੇ ਕਾਰਵਾਈ ਕੀਤੀ ਤੇ ਸਾਡਾ ਧਰਨਾ ਇਦਾਂ ਹੀ ਭੁੱਖ ਹੜਤਾਲ ਤੇ ਜਾਰੀ ਜਾਵਾਂਗੇ ਆਪਾਂ।
ਤੁਹਾਡੀਆਂ ਸ਼ਿਕਾਇਤਾਂ ਸਹੀ ਨੇ? ਕਿਉਂਕਿ ਕਾਰਵਾਈ ਨਹੀਂ ਹੋਈ, ਤੁਸੀਂ ਆਪ ਕਹਿੰਦੇ ਆ, ਤੇ ਫਿਰ ਕਾਰਵਾਈ ਕਿਉਂ ਨਹੀਂ ਹੋਈ?
ਸਾਡੇ ਕੋਲ ਵਿਦ ਪ੍ਰੂਫ ਹੈ ਜੀ।
ਕਿੱਥੇ ਸਮਝਦੇ ਹੋ ਕਮੀ, ਕਿੱਥੇ ਸਮਝਦੇ ਹੋ?
ਸਾ- ਇਹ ਪ੍ਰਸ਼ਾਸਨ ਦੀ ਕਮੀ ਹੈ ਜੀ।
ਪ੍ਰਸ਼ਾਸਨ ਜਿਹੜਾ ਵਾ ਉਹ ਕੋਈ ਕਾਰਵਾਈ ਨਹੀਂ ਕਰ ਰਿਹਾ। ਇਹਨੂੰ ਜੇ ਨਾ ਡਿਸਮਿਸ ਕੀਤਾ, ਨਾ ਕਾਰਵਾਈ ਕੀਤੀ, ਤੇ ਸਾਡਾ ਧਰਨਾ ਇਦਾਂ ਰਹੂਗਾ ਜੀ।
ਕਿੰਨੇ ਸਮੇਂ ਤੱਕ ਧਰਨਾ ਲੱਗਾ ਰਹੇ?
ਇਹ ਜਿੰਨੇ ਦਿਨ ਇਹਨੂੰ ਡਿਸਮਿਸ ਨਹੀਂ ਕਰਦੇ, ਪੱਕੇ ਤੌਰ ਤੇ ਪਰਮਾਨੈਂਟ ਧਰਨਾ ਜੀ ਸਾਡਾ।
ਪੱਕੇ ਤੌਰ ਤੇ? ਹਾਂਜੀ।
ਤਜਿੰਦਰ ਸਿੰਘ।
ਤਾਂ ਜਿਵੇਂ ਕਿ ਤੁਸੀਂ ਪਿੰਡ ਵਾਲਿਆਂ ਦੀ ਗੱਲ ਸੁਣੀ, ਪਿੰਡ ਵਾਲਿਆਂ ਨੇ ਕਿਸ ਤਰੀਕੇ ਦੱਸਿਆ ਕਿ ਜਿਹੜੇ ਧਰਨੇ ਲਾਏ ਹੋਏ ਨੇ, ਇਹ ਧਰਨੇ ਲਾਉਣ ਦਾ ਮਕਸਦ ਇਹ ਹੈ ਕਿ school ਦੇ ਪਿੰਡ ਵਿੱਚ ਜਿਹੜਾ school ਹੈ ਉਸ ਦੇ ਹਾਲਾਤ ਸੁਧਾਰੇ ਜਾਣ, ਕਿਉਂਕਿ ਜੇਕਰ ਪਿੰਡਾਂ ਦੇ ਸਕੂਲਾਂ ਦੇ ਹਾਲਾਤ ਸੁਧਰਨਗੇ ਤਾਂ ਹੀ ਉਹ ਬੱਚੇ ਜਦੋਂ ਇੱਕ ਵੱਡੇ ਕਾਲਜ ਵਿੱਚ ਜਾਣਗੇ, ਉਹ ਆਪਣੇ ਪਿੰਡ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਆਪਣੇ ਪਿੰਡ ਦੇ ਮੋਹਰੀ ਬਣ ਕੇ ਜਦੋਂ ਅੱਗੇ ਜਾਣਗੇ ਤਾਂ ਪਿੰਡ ਦਾ ਵੀ ਵਿਕਾਸ ਹੋਊਗਾ। ਨਾਲ ਦੇ ਨਾਲ ਜੇਕਰ ਸਟਾਰਟਿੰਗ ਵਿੱਚ, ਸ਼ੁਰੂਆਤ ਵਿੱਚ ਹੀ ਬੱਚੇ ਦੀ ਪੜ੍ਹਾਈ ਤੇ ਪਿੰਡਾਂ ਵੱਲੋਂ ਜਾਂ principal ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਵਧੀਆ ਤਰੀਕੇ ਨਾਲ ਕੰਮ ਕੀਤਾ ਜਾਂਦਾ ਹੈ, ਤਾਂ ਜ਼ਰੂਰੀ ਨਹੀਂ ਕਿ ਉਹ ਬੱਚੇ ਆਪਣਾ ਘਰ, ਆਪਣਾ ਪਿੰਡ ਛੱਡ ਕੇ ਬਾਹਰ ਜਾਣ। ਜੇਕਰ ਵਧੀਆ ਸਿੱਖਿਆ, ਵਧੀਆ ਮਾਹੌਲ ਸ਼ੁਰੂਆਤ ਤੋਂ ਹੀ ਮਿਲੇ, ਵਧੀਆ ਸਹੂਲਤਾਂ ਸ਼ੁਰੂ ਤੋਂ ਹੀ ਮਿਲਣ, ਤਾਂ ਬੱਚੇ ਵੱਧ ਫੁੱਲ ਕੇ ਪੰਜਾਬ ਵਿੱਚ ਰਹਿ ਕੇ ਪੰਜਾਬ ਨੂੰ ਹੀ ਮੁੜ ਰੰਗਲਾ ਪੰਜਾਬ ਬਣਾ ਸਕਦੇ ਨੇ। ਨਾਲ ਦੇ ਨਾਲ ਇਸ ਪੂਰੇ ਮਾਮਲੇ ਵਿੱਚ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਜਿਹੜੀ school ਦੀ, ਸਰਕਾਰੀ school ਦੀ ਚੇਅਰਮੈਨ ਹੈ, ਉਸ ਦਾ ਇਹ ਕਹਿਣਾ ਹੈ ਕਿ ਜਿਹੜਾ ਵੀ ਪੈਸਾ, ਜਿਹੜੀਆਂ ਵੀ ਗ੍ਰਾਂਟਾਂ ਸਰਕਾਰ ਵੱਲੋਂ school ਨੂੰ ਮਿਲਦੀਆਂ ਨੇ, ਉਹ ਪ੍ਰਸ਼ਾਸਨ ਵੱਲੋਂ ਜਾਂ ਉਸ school ਦੇ ਬੋਰਡ ਵੱਲੋਂ ਤਾਂ ਪਾਸ ਹੋ ਜਾਂਦੀਆਂ ਨੇ, ਪਰ principal ਜਿਹੜੀ ਹੈ ਉਸ ਤੇ ਮੋਹਰ ਨਹੀਂ ਲਾਉਂਦੀ। principal ਨੇ ਜਿਹੜੀਆਂ ਗ੍ਰਾਂਟਾਂ ਦਾ ਘਪਲਾ ਕੀਤਾ, ਉਸ ਤੇ ਵੀ ਇਲਜ਼ਾਮ ਲਾਏ ਨੇ ਕਿ principal ਨੇ ਜਿਹੜੀ ਗ੍ਰਾਂਟ ਆਈ ਹੈ ਉਸ ਦਾ ਘਪਲਾ ਕੀਤਾ ਗਿਆ, school ਵਿੱਚ ਜਿਹੜੀ ਕੰਸਟਰਕਸ਼ਨ ਚੱਲਦੀ ਪਈ ਹੈ ਉਸ ਦਾ ਕੰਮ ਵੀ ਵਿੱਚ ਰੋਕ ਦਿੱਤਾ ਗਿਆ। ਤਾਂ ਇੱਕ ਵਾਰ ਤੁਹਾਨੂੰ ਜਿਹੜੀ ਚੇਅਰਮੈਨ ਨੇ ਉਹਨਾਂ ਕੋਲ ਲੈ ਕੇ ਚੱਲਦੇ ਹਾਂ ਕਿ school ਦੀ ਚੇਅਰਮੈਨ ਨੇ ਆਪਣੀ principal ਤੇ ਖੁਦ ਕੀ ਇਲਜ਼ਾਮ ਲਗਾਏ ਨੇ।
ਹਾਂਜੀ।
ਮੇਰਾ ਨਾਮ ਪ੍ਰਵੀਨ।
ਅੱਛਾ ਪ੍ਰਵੀਨ ਜੀ, ਅੱਜ school ਦੇ ਬਾਹਰ ਬੈਠੇ ਹੋ, ਕੀ ਕਾਰਨ ਹੈ? ਚੇਅਰਮੈਨ ਹੋ ਤੁਸੀਂ school ਦੇ, ਇੱਧਰ ਵੇਖੋ।
ਸਰ, ਮੇਰੀ ਇਹੋ ਹੀ ਮੰਗ ਵਾ ਵੀ ਇਹ ਜਿਹੜੇ ਆ ਸਾਰੇ ਮਤਲਬ ਕਿ ਆਪਣੇ ਜਿੰਨੇ ਵੀ ਘਪਲੇ ਕੀਤੇ ਆ, ਸਾਰਾ ਕੁਝ ਇਹਨਾਂ ਦੇ ਸਾਹਮਣੇ ਦੱਸ ਦੇਣ। ਤੇ ਦੂਜੀ ਗੱਲ ਆ, ਇਹਨਾਂ ਨੇ ਮੇਰੇ ਦੋ ਤਿੰਨ ਵਾਰੀ ਮਤਲਬ ਕਿ ਪਰਚੇ ਮੇਰੇ ਤੇ ਹੋ ਗਏ ਆ। ਹੁਣ ਮਤਲਬ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਆ ਵੀ ਤੈਨੂੰ ਕ- ਕਾਨੂੰਨੀ ਤੌਰ ਤੇ ਵੇਖਣਾ ਵਾ ਵੀ ਤੇਰੇ ਤੇ ਮਤਲਬ ਕਿ ਉਹ ਜਿਹੜੇ ਆਉਂਦੇ ਆ ਵੀ ਸੰਮਣ ਆਏ ਆ, ਤੇ ਸੰਮਣਾਂ ਦੀ ਮੈਨੂੰ ਬੜੀ ਧਮਕੀ ਦਿੰਦੇ ਆ। ਮੈਨੂੰ ਬਾ- ਬੜੇ ਮਾੜੇ ਸ਼ਬਦ ਬੋਲੇ। ਇੱਕ ਦਿਨ ਮੈਨੂੰ ਕ- ਇੱਥੇ ਦਫ਼ਤਰ 'ਚ ਸੱਦ ਕੇ ਮੈਨੂੰ ਇਹ ਗੱਲ ਇਹਨਾਂ ਨੇ ਆਖੀ ਆ ਵੀ ਤੂੰ ਬ- ਇਹਨਾਂ ਨੇ ਤਿੰਨ ਚਾਰ ਵਾਰੀ ਮੈਨੂੰ ਕਹਿੰਦੇ ਕਿ ਇਸ school 'ਚੋਂ ਚੱਲ ਜਾ। ਮੈਂ ਕਿਹਾ ਮੈਂ ਨਹੀਂ ਇਸ school 'ਚ ਜਾਣਾ, school ਮੇਰੇ ਪਿੰਡ ਦਾ ਵਾ। ਮੈਂ ਇਹ ਤੇਰਾਂ ਸਾਲ ਹੋ ਗਏ ਇੱਥੇ ਡਿਊਟੀ ਕਰਦੀ ਨੂੰ। ਇਹਨਾਂ ਨੇ ਮੈਨੂੰ ਕਹਿੰਦੇ ਤੂੰ ਬਹੁਤ ਬੇਸ਼ਰਮ ਵਾ।
ਅੱਛਾ, ਤੁਸੀਂ ਕਿਤੇ ਆਪਣੀ ਕਿੱਟ ਤੇ ਨਹੀਂ ਕੱਢਣ ਦੇ ਅੱਜ school ਦੇ ਬਾਹਰ ਬਹਿ ਕੇ? ਜਿੱਦਾਂ ਤੁਸੀਂ ਕਹਿੰਦੇ ਮੈਨੂੰ ਸਕੂਲੋਂ ਕੱਢਤਾ,
ਨਹੀਂ ਨਹੀਂ, ਮੈਨੂੰ ਕੋਈ ਨਹੀਂ ਇਹ ਗੱਲ ਇਤਰਾਜ਼ ਗਿਆ ਕਿ ਬਸ ਮੈਨੂੰ ਇੱਕ school ਦੇ ਮੇਰੇ ਬੱਚੇ ਵੀ ਤਿੰਨ ਇੱਥੇ ਪੜ੍ਹਦੇ ਆ। ਇਹ ਮੈਂ school ਦੇ ਨਾਤੇ ਕਿ ਮੈਨੂੰ ਕੋਈ ਨਹੀਂ ਆਪਣੀ ਇਤਰਾਜ਼ਗੀ ਕੋਈ ਨਹੀਂ ਆ। ਬਸ ਇਹੀ ਆ ਵੀ ਜਿੰਨੇ ਵੀ ਇੱਥੇ ਕਾਲੇ ਧੰਦੇ ਹੋਏ ਆ, ਸਾਰੇ ਇੱਥੇ ਲਾ ਕੇ ਜਾਂਦੇ। ਉਹ ਵੇਖੋ ਬਿਲਡਿੰਗ, ਮੈਂ ਚੇਅਰਮੈਨ ਦੇ ਹੋਣ ਦੇ ਨਾਤੇ ਵੀ ਕਹਿੰਦੀ ਹਾਂ ਕਿ ਉਹ ਬਿਲਡਿੰਗ ਤੁਸੀਂ ਆਪ ਹੀ ਝਾਤੀ ਮਾਰ ਸਕਦੇ ਹੋ।
ਕਹਿੰਦੇ ਹੱਥ ਤੇ ਲਿਖ ਕੇ ਲੈ ਜਾਂਦੇ ਸੀ।
ਹਾਂ, ਮੈਂ ਲਿਖਿਆ ਜਿੰਨੇ ਵੀ ਰੇਤ ਬਜਰੀ ਦੇ ਮੈਂ ਚੈੱਕ ਭਰਦੀ ਰਹੀ ਆ, ਚੈੱਕ ਤੇ ਸਾਈਨ ਹੁੰਦੇ ਰਹੇ, ਬਸ ਪੈਸੇ ਲਿਖ ਕੇ ਖੜਦੀ ਰਹੀ। ਪੈਸੇ ਵੀ ਅੱਜ ਇੰਨੇ ਦਾ ਚੈੱਕ ਅਸੀਂ ਭਰ ਦਿੱਤਾ ਵਾ।
ਚਲੋ, ਉਹ ਵੀ ਜ਼ਰੂਰੀ ਸੀ ਤੁਹਾਡੇ।
ਇਹ ਵੀ ਜ਼ਰੂਰੀ ਹੈ ਮੈਨੂੰ ਆਪਣੀ ਅੱਜ ਮੈਨੂੰ ਮਤਲਬ ਕਿ ਵੇਖੋ, ਸਾਰੇ ਮੇਰੇ ਪਿੰਡ ਦੇ ਵਾਸੀ ਆ, ਮੈਨੂੰ ਅੱਜ ਲੋੜ ਵਾ, ਭਲਕੇ ਮੇਰੇ ਤੇ ਇਹ ਵੀ ਇਲਜ਼ਾਮ ਲਾ ਸਕਦੇ ਸੀ ਵੀ ਮਤਲਬ ਇਹਨਾਂ ਨੇ ਪੈਸੇ ਖਾਦੇ ਆ। ਜੇ ਮੇਰੇ ਕੋਲ ਅੱਜ ਸੱਚਾਈ ਹੈ ਵਾ ਤੇ ਇਹਨਾਂ ਨੇ ਇਹ ਮੈਨੂੰ ਕਹਿਤਾ ਵੀ ਲੈ ਕੇ ਖੜਦੀ, ਮੈਂ ਲੈ ਕੇ ਖੜਦੀ ਹਾਂ ਤੇ ਮਤਲਬ ਅੱਜ ਮੈਂ ਸੱਚਾਈ ਦੱਸ ਸਕਦੀ ਹਾਂ ਵੀ ਇੰਨੇ ਦੀ ਰੇਤ ਆਈ, ਇੰਨੇ ਦੀ ਬਜਰੀ ਆਈ, ਇੰਨੇ ਦਾ ਸੀਮਟ ਆਇਆ, ਇੰਨੀਆਂ ਤੇ ਦਿਹਾੜੀਆਂ ਲੱਗੀਆਂ, ਇੰਨੇ ਮਜ਼ਦੂਰ ਹੀ, ਇੰਨੇ ਹੀ ਇੱਥੇ ਮ- ਮਿਸਤਰੀ ਲੱਗੇ।
ਦੇਖੋ, ਪੰਚਾਇਤ ਨੇ ਤਾਂ ਤੁਹਾਨੂੰ ਪੁੱਛਣਾ ਵਾ ਚੇਅਰਮੈਨ।
ਹਾਂਜੀ, ਇੰਨੇ ਮਿਸਤਰੀ ਲੱਗੇ। ਮੈਂ ਇੱਕ ਇੱਕ ਚੀਜ਼ ਦੀ ਇਹਦੀ ਨੋਟਿੰਗ ਕੀਤੀ ਆ।
ਤਾਂ ਸਾਰੇ ਇਲਜ਼ਾਮਾਂ ਦੇ ਸਿਲਸਿਲੇ ਤੋਂ
ਹਾਂਜੀ।
ਮੇਰੇ ਨਾਲ ਪ੍ਰਵੀਨ।
ਬਾਅਦ school ਦੀ principal ਦੀ ਵੀ ਸ਼ਾਇਦ ਥੋੜੀ ਬਹੁਤੀ ਸ਼ਲਾਘਾ ਕਰਨ ਦੀ ਲੋੜ ਹੈ ਕਿ ਉਸ ਨੇ ਆਪਣੀ ਗਲਤੀ ਮੰਨੀ ਹੈ। school ਦੇ principal ਨੇ ਕਿਹਾ ਹੈ ਕਿ ਹਾਂ, ਮੇਰੇ ਕੋਲ ਗਲਤੀ ਨਾਲ ਸਰਟੀਫਿਕੇਟ ਜ਼ਰੂਰ ਬਣ ਗਿਆ, ਇੱਕ ਸਾਲ ਦਾ ਵਜ਼ੀਫਾ ਵੀ ਲਿਆ ਹੈ, ਵਜ਼ੀਫਾ ਵਾਪਸ ਮੋੜਨ ਦੀ ਵੀ ਗੱਲ ਕੀਤੀ ਗਈ ਸੀ ਅਤੇ ਨਾਲ ਦੇ ਨਾਲ ਦੂਜੇ ਸਾਲ ਦਾ ਵਜ਼ੀਫਾ ਨਾ ਮਿਲ ਸਕੇ, ਇਸ ਕਰਕੇ ਉਸ ਨੇ ਆਪਣੀ ਬੇਟੀ ਦਾ ਜਿਹੜਾ ਖਾਤਾ ਹੈ, ਜਿਹੜਾ ਬੈਂਕ ਅਕਾਊਂਟ, ਉਹ ਵੀ ਬੰਦ ਕਰਾ ਲਿੱਤਾ ਹੈ। ਪਰ ਇਸ ਵਿੱਚ ਇਹ ਜਾਣਨਾ ਜ਼ਰੂਰੀ ਹੈ ਕਿ ਕੀ ਕਿਵੇਂ ਗਲਤੀ ਹੋ ਸਕਦੀ ਹੈ ਕਿ ਜਾਲੀ ਸਰਟੀਫਿਕੇਟ, ਆਮਦਨ ਸਰਟੀਫਿਕੇਟ ਕਿਵੇਂ ਨਕਲੀ ਬਣ ਸਕਦੇ ਨੇ। ਇੱਕ ਸਾਲ ਜਿਹੜੇ ਜ਼ਰੂਰਤਮੰਦ ਨੂੰ scholarship ਜਾਂ ਵਜ਼ੀਫਾ ਮਿਲਣਾ ਚਾਹੀਦਾ ਸੀਗਾ, ਉਸ ਨੂੰ ਵਜ਼ੀਫਾ ਨਹੀਂ ਮਿਲਿਆ। ਹੁਣ ਇਸ ਪੂਰੇ ਮਾਮਲੇ ਵਿੱਚ principal ਨੇ ਉਲਟਾ ਪਿੰਡ ਵਾਲਿਆਂ ਤੇ ਕੇਸ ਕਰ ਦਿੱਤਾ ਹੈ। ਕਿਹੜੀ ਗੱਲੋਂ ਕੇਸ ਕੀਤਾ ਹੈ principal ਨੇ ਅਤੇ ਨਾਲ ਦੇ ਨਾਲ ਆਪਣੀ ਸਫਾਈ ਵਿੱਚ principal ਨੇ ਕੀ ਕਿਹਾ ਹੈ, ਇੱਕ ਵਾਰ ਤੁਹਾਨੂੰ ਇਸ ਸਰਕਾਰੀ school ਦੀ principal ਕੋਲ ਲੈ ਕੇ ਚੱਲਦੇ ਹਾਂ।
ਹਾਂਜੀ, ਕਿਰਨ ਬਾਲਾ, ਹੈਡਮਿਸਟਰ ਸਰਕਾਰੀ ਹਾਈ school ਜੌਹਲ ਨੰਗਲ।
school ਇੱਕ ਤੁਹਾਡੇ ਖਿਲਾਫ ਪ੍ਰੋਟੈਸਟ ਹੋ ਰਿਹਾ ਕਿ ਤੁਸੀਂ ਨਕਲੀ ਸਰਟੀਫਿਕੇਟ ਬਣਾ ਕੇ ਆਪਣੇ ਬੱਚੇ ਦਾ ਵਜ਼ੀਫਾ ਲੈ ਰਹੇ ਹੋ। ਕੀ ਸੱਚਾਈ ਹੈ ਇਹਦੇ 'ਚ?
ਹਾਂਜੀ ਸਰ, ਇਸ ਚੀਜ਼ ਨੂੰ ਮੈਂ ਐਗਰੀ ਕਰਦੀ ਹਾਂ ਕਿ ਮੇਰੇ ਕੋਲ ਗਲਤੀ ਦੇ ਨਾਲ ਆਪਣੀ ਬੇਟੀ ਦਾ ਵਜ਼ੀਫਾ ਅਪਲਾਈ ਕੀਤਾ ਗਿਆ। ਸਾਨੂੰ ਗੌਰਮੈਂਟ ਵੱਲੋਂ ਬਹੁਤ ਪ੍ਰੈਸ਼ਰ ਸੀ। ਪਿੱਛੇ ਐਸਸੀ ਬੱਚਿਆਂ ਦਾ ਅਸੀਂ ਵਜ਼ੀਫਾ ਅਪਲਾਈ ਕੀਤਾ ਸੀ, ਤੇਈ ਬੱਚੇ ਸੀ ਜਿਨ੍ਹਾਂ ਦੇ ਵਿੱਚ ਮੇਰੀ ਬੇਟੀ ਵੀ ਪੜ੍ਹਦੀ ਹੈ। ਔਰ ਕੋਈ ਵੀ ਅਧਿਆਪਕ ਆਪਣੇ ਬੱਚੇ ਨੂੰ ਸਰਕਾਰੀ school 'ਚ ਨਹੀਂ ਲਗਾਉਂਦਾ। ਮੈਂ ਉਹਨੂੰ ਸਰਕਾਰੀ school 'ਚ ਦਾਖਲ ਕਰਵਾਇਆ ਕਿਉਂਕਿ ਮੇਰੀ
ਇੱਧਰ ਦੇਖ ਜੀ।
ਹਾਂਜੀ ਜੀ।
ਮੈਂ ਬੈਨੀਫਿਟ ਲੈਣ ਲਈ ਉਹਨੂੰ ਦਾਖਲ ਨਹੀਂ ਸੀ ਕਰਵਾਇਆ, ਕਿਉਂਕਿ ਮੇਰੀ ਇਨਰੋਲਮੈਂਟ school ਦੀ ਵਧੀ ਸੀ ਔਰ ਉਹਦੇ ਲਈ ਮੈਨੂੰ ਅਵਾਰਡ ਦਿੱਤਾ ਜਾਣਾ ਸੀ ਅਤੇ ਮੇਰਾ ਇੱਕ ਬੱਚਾ ਘਰ ਦਾ ਸੀ, ਇਸ ਕਰਕੇ ਮੈਂ ਆਪਣੀ ਬੱਚੀ ਨੂੰ ਅੱਠਵੀਂ ਵਿੱਚ ਇੱਥੇ ਦਾਖਲ ਕਰਵਾ ਦਿੱਤਾ ਔਰ ਅੱਠਵੀਂ ਤੋਂ ਲੈ ਕੇ ਉਹ ਦਸਵੀਂ ਤੱਕ ਇੱਥੇ ਹੀ ਪੜ੍ਹੀ।
ਹਾਂ। ਹੂੰ
ਔਰ ਜੇਕਰ ਮੇਰੇ ਕੋਲ ਗਲਤੀ ਹੋਈ ਸੀ, ਇਹਨਾਂ ਨੂੰ ਚਾਹੀਦਾ ਸੀ ਕਿ ਇੱਥੇ ਆ ਕੇ ਮੈਨੂੰ ਕਹਿੰਦੇ ਕਿ ਮੈਡਮ, ਤੁਹਾਡੇ ਕੋਲ ਵਜ਼ੀਫਾ ਜਿਹੜਾ ਬੱਚੀ ਦਾ ਅਪਲਾਈ ਹੋਇਆ ਗਲਤ ਹੋ ਰਿਹਾ, ਇਹ ਨਾ ਕਰੋ।
ਹੂੰ
ਇਹਨਾਂ ਨੇ ਇਸ ਚੀਜ਼ ਨੂੰ ਕਰਨ ਦੀ ਬਜਾਏ ਮੇਰੀ ਬੇਟੀ ਦਾ ਰਿਕਾਰਡ ਚੋਰੀ ਕਰਕੇ ਐਫ ਆਰ ਆਈ ਉਹਦੀ ਕਰਵਾਈ ਔਰ ਉਹਦੇ ਖਿਲਾਫ ਮੈਂ ਵੀ ਐਫ ਆਰ ਆਈ ਕਰਵਾਈ ਕਿ ਇਹਨਾਂ ਨੇ ਮੇਰੇ school ਦਾ ਰਿਕਾਰਡ ਚੋਰੀ ਕਿਉਂ ਕੀਤਾ।
ਕਿੰਨੇ ਚੋਰੀ ਕੀਤਾ ਔਰ ਕਦੋਂ ਕੀਤਾ?
ਇਹ ਰਿਕਾਰਡ ਤਜਿੰਦਰ ਸਿੰਘ ਨੇ ਚੋਰੀ ਕੀਤਾ ਔਰ ਤਜਿੰਦਰ ਸਿੰਘ ਨੇ ਹੀ ਜਿਹੜੀ ਐਫ ਆਈ ਆਰ ਆਈ ਆ ਉਹ ਕਰਵਾਈ ਸੀ D C D S P Gurdaspur ਨੂੰ।
ਮੈਮ, ਤੁਸੀਂ ਕਿਹਾ ਕਿ ਮੇਰੇ ਕੋਲ ਗਲਤੀ ਨਾਲ ਹੋ ਗਿਆ।
ਹਾਂਜੀ
ਇੱਕ ਰਿਪਿਊਟਡ ਪੋਸਟ ਤੇ ਤੁਸੀਂ ਬੈਠੇ ਹੋਏ ਹੋ, ਜ਼ਿੰਮੇਵਾਰੀ ਵਾਲੀ ਪੋਸਟ ਆ, ਇੰਨੇ school ਦੇ ਬੱਚਿਆਂ ਨੂੰ ਤੁਸੀਂ ਸੰਭਾਲਦੇ ਹੋ, ਫਿਰ ਤੁਹਾਡੇ ਕੋਲ ਕਿਉਂ ਇਹ ਗਲਤੀ ਹੋਈ?
ਹਾਂਜੀ ਸਰ, ਮੈਂ ਇੱਕ ਇਨਸਾਨ ਹਾਂ, ਮੇਰੇ ਕੋਲ ਵੀ ਗਲਤੀ ਹੋ ਸਕਦੀ ਹੈ ਔਰ ਮੈਂ ਆਪਣੀ ਗਲਤੀ ਨੂੰ ਐਗਰੀ ਵੀ ਕਰ ਰਹੀ ਹਾਂ। ਔਰ ਸਰ, ਜੇ ਮੇਰੇ ਕੋਲ ਗਲਤੀ ਹੋਈ ਤਾਂ ਮੈਂ ਇਹਨੂੰ ਇੰਪਰੂਵ ਵੀ ਕੀਤਾ। ਮੈਂ ਆਪਣੀ ਬੇਟੀ ਦਾ ਖਾਤਾ ਕਲੋਜ਼ ਕਰਵਾ ਦਿੱਤਾ ਔਰ ਉਹਦੇ ਖਾਤੇ ਦੇ ਵਿੱਚ ਕੋਈ ਪੈਸਾ ਨਹੀਂ ਹੁਣ ਆਇਆ ਅਤੇ ਨਾ ਹੀ ਅੱਗੋਂ ਆਏਗਾ। ਔਰ ਉਹਦਾ ਜਿਹੜਾ ਇਨਕਮ ਸਰਟੀਫਿਕੇਟ ਬਣਿਆ ਸੀ ਉਹਦੇ ਪਾਪਾ ਦਾ, ਉਹ ਵੀ ਮੈਂ ਰੱਦ ਕਰਵਾ ਦਿੱਤਾ।
ਠੀਕ ਠੀਕ ਹੈ ਜੀ।
ਮੈਡਮ, ਰੌਲਾ ਜਦੋਂ ਰੌਲਾ ਪਿਆ ਉਦੋਂ ਆਪਾਂ ਇਹ ਕੀਤਾ, ਪਹਿਲਾਂ ਫਿਰ ਅਸੀਂ ਕਿਉਂ ਕੀਤਾ ਜਦੋਂ ਪਤਾ?
ਜਦੋਂ ਤੁਸੀਂ ਜਦੋਂ
ਸਰ, ਮੈਨੂੰ ਇਸ ਚੀਜ਼ ਦਾ ਨਹੀਂ ਸੀ ਪਤਾ ਕਿ ਇਹ ਚੀਜ਼ ਇਹਨਾਂ ਨੇ ਮੇਰੀ ਨੈਗੇਟਿਵਿਟੀ ਨੂੰ ਇੱਦਾਂ, ਮੇਰੀ ਗਲਤੀ ਨੂੰ ਇਹਨਾਂ ਨੇ ਮੇਰਾ ਨੈਗੇਟਿਵ ਪੁਆਇੰਟ ਬਣਾ ਦੇਣਾ। ਔਰ ਸਰ ਦੇਖੋ, ਜੇਕਰ ਇਹਨਾਂ ਨੂੰ ਇੱਦਾਂ ਲੱਗਿਆ ਕਿ ਮੇਰੇ ਕੋਲ ਗਲਤੀ ਹੋਈ ਹੈ, ਮੈਂ ਆਪਣੀ ਗਲਤੀ ਨੂੰ ਵੀ ਕਨਫੈਸ ਕਰ ਰਹੀ ਹਾਂ। ਔਰ ਉਹਨਾਂ ਨੇ ਜਿਹੜੀ ਰਿਪੋਰਟ ਕੀਤੀ, ਰਿਪੋਰਟ ਵੀ ਮੇਰੇ ਕੋਲ ਆ ਗਈ ਹੋਈ ਹੈ। ਉਹਨਾਂ ਨੇ ਵੀ ਇਹਨਾਂ ਨੂੰ ਸਿਫਾਰਿਸ਼ ਕੀਤੀ ਕਿ ਦਾਖਲ ਦਫ਼ਤਰ ਕਰਨ ਦੀ ਰਿਪੋਰਟ ਕੀਤੀ ਜਾਵੇ। ਸਰ, ਮੇਰੇ ਕੋਲ ਗਲਤੀ ਹੋਈ, ਮੈਂ ਮੰਨਦੀ ਹਾਂ, ਠੀਕ ਹੈ। ਔਰ ਕੋਈ ਵੀ ਬੱਚਾ ਮੈਂ ਵਜ਼ੀਫੇ ਤੋਂ ਵਾਂਝਾ ਨਹੀਂ ਰਹਿਣ ਦਿੰਦੀ। ਮੇਰਾ ਕੰਮ।
ਪਰ ਤੁਹਾਨੂੰ ਤੁਹਾਨੂੰ ਲੱਗਦਾ ਨਹੀਂ ਕਿ ਇਸ ਤਰੀਕੇ ਦੀ ਗਲਤੀ?